ਤੇਰਾਂ ਸਾਲਾ ਸਟੂਡੈਂਟ ਨਾਲ ਫਰਾਰ ਹੋਈ ਟਿਊਸ਼ਨ ਟੀਚਰ। ਟੀਚਰ ਦੀ ਕੁੱਖ ਦੇ ਵਿੱਚ ਪੰਜ ਮਹੀਨੇ ਦਾ ਬੱਚਾ। ਸਟੂਡੈਂਟ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ ਤੇਈ ਸਾਲਾ ਟੀਚਰ। ਟਿਊਸ਼ਨ ਤੇ ਪੜ੍ਹਾਈ ਤੋਂ ਇਲਾਵਾ ਬੱਚਿਆਂ ਨੂੰ ਕਿਸ ਕਿਸਮ ਦੀ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਹੈ। ਟੀਚਰ ਨੇ ਮੈਥ ਸਾਇੰਸ ਨਹੀਂ, ਘਰੋਂ ਭੱਜਣ ਦਾ ਪਾਠ ਪੜ੍ਹਾਇਆ। ਦਰਅਸਲ ਇੱਕ ਤੇਈ ਸਾਲਾ ਟਿਊਸ਼ਨ ਟੀਚਰ ਅਤੇ ਉਸਦਾ ਤੇਰਾਂ ਸਾਲਾ ਨਾਬਾਲਗ ਵਿਦਿਆਰਥੀ, ਜਿਸ ਦੇ ਵਿੱਚ ਇਹਨਾਂ ਵਿਚਕਾਰ ਨਾਜਾਇਜ਼ ਸੰਬੰਧਾਂ ਦਾ ਖੁਲਾਸਾ ਹੋਇਆ। ਇੰਨਾ ਹੀ ਨਹੀਂ, ਟਿਊਸ਼ਨ ਟੀਚਰ ਨੇ ਪੁਲਿਸ ਸਾਹਮਣੇ ਹੈਰਾਨ ਕਰ ਦੇਣ ਵਾਲਾ ਦਾਅਵਾ ਕੀਤਾ ਹੈ ਕਿ ਉਹ ਪੰਜ ਮਹੀਨਿਆਂ ਦੀ ਗਰਭਵਤੀ ਹੈ, ਇਹ ਬੱਚਾ ਉਸ ਸਟੂਡੈਂਟ ਦਾ ਹੀ ਹੈ, ਇਸ ਕਾਰਨ ਉਸ ਦੇ ਨਾਲ ਭੱਜ ਗਈ ਸੀ। ਪੁਲਿਸ ਪੁੱਛਗਿੱਛ ਦੇ ਦੌਰਾਨ ਵਿਦਿਆਰਥੀ ਨੇ ਅਧਿਆਪਕ ਦੇ ਨਾਲ ਕਈ ਵਾਰ ਸਰੀਰਕ ਸੰਬੰਧ ਬਣਾਉਣ ਦੀ ਗੱਲ ਵੀ ਕਬੂਲੀ ਹੈ। ਵਿਦਿਆਰਥੀ ਦੀ ਮੈਡੀਕਲ ਰਿਪੋਰਟ ਵੀ ਹੈਰਾਨ ਕਰ ਦੇਣ ਵਾਲੀ ਸਾਹਮਣੇ ਆਈ ਹੈ। ਰਿਪੋਰਟ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਹ ਪਿਤਾ ਬਣਨ ਦੇ ਵਿੱਚ ਸਮਰੱਥ ਹੈ। ਪੁਲਿਸ ਅਣਜਨਮੇ ਬੱਚੇ ਅਤੇ ਵਿਦਿਆਰਥੀ ਦਾ ਡੀਐਨਏ ਟੈਸਟ ਕਰਵਾਉਣ ਦੀ ਤਿਆਰੀ ਕਰ ਰਹੀ ਹੈ ਤੇ ਪੁਲਿਸ ਨੇ ਟੀਚਰ ਦੇ ਖਿਲਾਫ ਪਹਿਲਾਂ ਹੀ ਮਾਮਲਾ ਦਰਜ ਕਰ ਲਿਆ। ਹੁਣ ਪੋਕਸੋ ਐਕਟ ਦੀਆਂ ਧਾਰਾਵਾਂ ਵੀ ਜੋੜ ਦਿੱਤੀਆਂ ਗਈਆਂ ਨੇ। ਪੁੱਛਗਿੱਛ ਦੌਰਾਨ ਮਹਿਲਾ ਟੀਚਰ ਨੇ ਪੁਲਿਸ ਨੂੰ ਦੱਸਿਆ ਕਿ ਉਹ ਪੰਜ ਮਹੀਨਿਆਂ ਦੀ ਗਰਭਵਤੀ ਹੈ, ਇਸ ਕਾਰਨ ਉਹ ਇਸ ਸਟੂਡੈਂਟ ਦੇ ਨਾਲ ਭੱਜ ਗਈ ਸੀ। ਪੁਲਿਸ ਪੁੱਛਗਿੱਛ ਦੌਰਾਨ ਵਿਦਿਆਰਥੀ ਨੇ ਟੀਚਰ ਦੇ ਨਾਲ ਕਈ ਵਾਰ ਸਰੀਰਕ ਸੰਬੰਧ ਬਣਾਉਣ ਦੀ ਗੱਲ ਵੀ ਕਬੂਲੀ ਹੈ। ਮਾਮਲਾ ਸੂਰਤ ਦੇ ਪੂਣੇ ਇਲਾਕੇ ਦਾ ਹੈ। ਪੱਚੀ ਅਪ੍ਰੈਲ ਨੂੰ ਟਿਊਸ਼ਨ ਟੀਚਰ ਇੱਥੇ ਰਹਿਣ ਵਾਲੇ ਇੱਕ ਤੇਰਾਂ ਸਾਲਾਂ ਦੇ ਵਿਦਿਆਰਥੀ ਨੂੰ ਲੈ ਕੇ ਫਰਾਰ ਹੋ ਗਈ ਸੀ ਅਤੇ ਤੀਹ ਅਪ੍ਰੈਲ ਨੂੰ ਪੁਲਿਸ ਨੇ ਦੋਵਾਂ ਨੂੰ ਰਾਜਸਥਾਨ ਸਰਹੱਦ ਦੇ ਨੇੜੇ ਜੈਪੁਰ ਤੋਂ ਅਹਿਮਦਾਬਾਦ ਜਾ ਰਹੀ ਇੱਕ ਬੱਸ ਦੇ ਵਿੱਚ ਫੜ ਲਿਆ ਸੀ। ਪੁਲਿਸ ਪੁੱਛਗਿੱਛ ਦੇ ਦੌਰਾਨ ਅਧਿਆਪਕਾਂ ਨੇ ਦੱਸਿਆ ਕਿ ਉਹ ਪਿਛਲੇ ਦੋ ਸਾਲਾਂ ਤੋਂ ਆਪਣੇ ਵਿਦਿਆਰਥੀ ਦੇ ਨਾਲ ਪ੍ਰੇਮ ਸੰਬੰਧਾਂ ਦੇ ਵਿੱਚ ਸੀ। ਉਹ ਆਪਣੇ ਸਟੂਡੈਂਟ ਦੇ ਨਾਲ ਲਗਭਗ ਇੱਕ ਸਾਲ ਤੋਂ ਸੰਬੰਧ ਬਣਾ ਰਹੀ ਸੀ। ਹਾਲ ਹੀ ਦੇ ਵਿੱਚ ਜਦੋਂ ਉਸ ਨੂੰ ਆਪਣੀ ਪ੍ਰੈਗਨੈਂਸੀ ਦੇ ਬਾਰੇ ਪਤਾ ਲੱਗਾ ਤਾਂ ਉਹ ਸਟੂਡੈਂਟ ਦੇ ਨਾਲ ਫਰਾਰ ਹੋ ਗਈ। ਉਸ ਦੀ ਪਲੈਨਿੰਗ ਵਿਦਿਆਰਥੀ ਦੇ ਨਾਲ ਕਿਸੇ ਹੋਰ ਸ਼ਹਿਰ ਦੇ ਵਿੱਚ ਲੁਕਣ ਦੀ ਸੀ। ਟਿਊਸ਼ਨ ਟੀਚਰ ਕਹਿੰਦੀ ਹੈ ਕਿ ਜਦੋਂ ਵਿਦਿਆਰਥੀ ਪੰਜਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਤਾਂ ਉਸ ਦੇ ਘਰ ਜਾਂਦੀ ਸੀ ਅਤੇ ਉਸ ਨੂੰ ਟਿਊਸ਼ਨ ਪੜ੍ਹਾਉਂਦੀ ਸੀ ਅਤੇ ਫਿਰ ਉਸ ਨੂੰ ਆਪਣੇ ਘਰ ਬੁਲਾਉਣ ਲੱਗੀ। ਇੱਕ ਦਿਨ ਦਾ ਰਿਮਾਂਡ ਮਿਲਣ ਤੋਂ ਬਾਅਦ ਸੂਰਤ ਪੁਣੇ ਪੁਲਿਸ ਅਧਿਆਪਕਾ ਵਿਰੁੱਧ ਸੀਸੀਟੀਵੀ ਫੁਟੇਜ ਸਮੇਤ ਹੋਰ ਸਬੂਤ ਵੀ ਇਕੱਠੇ ਕਰ ਰਹੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਪਤਾ ਲੱਗਾ ਹੈ ਕਿ ਵਿਦਿਆਰਥੀ ਦੀ ਉਮਰ ਤੇਰਾਂ ਸਾਲ ਤੋਂ ਵੱਧ ਹੈ। ਤਾਂ ਅਜਿਹੇ ਮਾਮਲੇ ਜਿਹੜੇ ਨੇ ਉਹ ਹੈਰਾਨ ਕਰ ਦੇਣ ਵਾਲੇ ਨੇ, ਜਿੱਥੇ ਇੱਕ ਅਧਿਆਪਕ ਅਧਿਆਪਿਕਾ ਨੂੰ ਗੁਰੂ ਦਾ ਦਰਜਾ ਦਿੱਤਾ ਜਾਂਦਾ ਹੈ, ਉੱਥੇ ਹੀ ਹੁਣ ਸ਼ਰਮਸਾਰ ਕਰ ਦੇਣ ਵਾਲੀਆਂ ਜਿਹੜੀਆਂ ਖਬਰਾਂ ਨੇ ਉਹ ਆਏ ਦਿਨ ਆਉਂਦੀਆਂ ਰਹਿੰਦੀਆਂ ਨੇ। ਤੇ ਹੁਣ ਤਾਜ਼ਾ ਮਾਮਲੇ ਦੇ ਵਿੱਚ ਤੇਰਾਂ ਸਾਲ ਦੇ ਸਟੂਡੈਂਟ ਦੇ ਨਾਲ ਇੱਕ ਟਿਊਸ਼ਨ ਟੀਚਰ ਹੈ ਜਿਹੜੀ ਉਹ ਫਰਾਰ ਹੋ ਗਈ। ਟੀਚਰ ਦੀ ਕੁੱਖ ਦੇ ਵਿੱਚ ਉਸਦੇ ਸਟੂਡੈਂਟ ਦਾ ਪੰਜ ਮਹੀਨੇ ਦਾ ਬੱਚਾ ਹੈ। ਉਸਨੇ ਦਾਅਵਾ ਕੀਤਾ ਹੈ ਕਿ ਉਹ ਪੰਜ ਮਹੀਨੇ ਦਾ ਬੱਚਾ ਉਸਦੇ ਉਸ ਸਟੂਡੈਂਟ ਦਾ ਹੈ ਤੇ ਜਿਹੜੀ ਅਧਿਆਪਕਾ ਹੈ ਉਸਦੀ ਉਮਰ ਤੇਈ ਸਾਲ ਦੀ ਦੱਸੀ ਜਾ ਰਹੀ ਹੈ। ਫਿਲਹਾਲ ਅਧਿਆਪਕਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਅਤੇ ਸਾਰੇ ਸਬੂਤਾਂ ਦੇ ਆਧਾਰ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।